ਕਾਲੇ ਪਾਣੀ ਜੇਬ ਕੱਢਦੇ ਪਏ ਆ ਯਾਰ ਅਸੀਂ। ਕੋਈ ਬਾਰਿਸ਼ ਨਹੀਂ, ਕੋਈ ਕੁਛ ਨਹੀਂ, ਪਾਣੀ ਦੇ ਹਾਲਾਤ ਜਾ ਕੇ ਗੰਦ ਗੰਦ ਦੇਖ ਉੱਤੇ।
ਡੈਡੀ ਦੀ ਡੈਥ ਹੋਈ, ਇੰਨਾ ਇੰਨਾ ਕਾਲਾ ਨਾਲੇ ਦਾ ਪਾਣੀ ਦੇ ਵਿੱਚ ਅਸੀਂ ਗੰਦੇ ਪਾਣੀ ਲੈ ਕੇ ਸੰਸਕਾਰ ਕੀਤਾ ਉਹਨਾਂ ਦਾ।
ਜੇ ਅਫਸਰ ਨਹੀਂ ਜਾਂਦੇ ਤਾਂ ਇਹਨਾਂ ਦੇ ਘਰ ਤੱਕ ਕਿਤੇ ਦੂਰ ਨਹੀਂ ਹੈਗੇ, ਉੱਥੋਂ ਗਾਰ ਦੀਆਂ ਬਾਲਟੀਆਂ ਭਰ ਕੇ ਇਹਨਾਂ ਦੇ ਘਰਾਂ ਦੇ ਵਿੱਚ ਸੁੱਟ ਕੇ ਆਉਂਗਾ, ਇਹ ਮੈਂ ਤੁਹਾਨੂੰ ਦੱਸ ਦਿੰਦਾ।
ਇਹ ਸਾਰੇ ਅਫਸਰ ਸੀਚੇਵਾਲ ਜਾਂ ਕੋਈ ਵੀ ਹੈ, ਇਹ ਆਪਣੇ ਆਪਣੇ ਪਰਿਵਾਰ ਲੈ ਕੇ ਸਾਡੇ ਏਰੀਆ 'ਚ ਰਹਿਣ, ਇਹਨਾਂ ਨੂੰ ਪਤਾ ਲੱਗ ਜਾਏ ਕਿ ਅਸੀਂ ਕਿਵੇਂ ਜ਼ਿੰਦਗੀ ਜੀ ਰਹੇ ਹਾਂ।
ਜੋ ਡੇਂਗੂ ਮਲੇਰੀਆ ਵਰਗੀ ਬਿਮਾਰੀਆਂ ਲੱਗਦੀਆਂ ਪਈਆਂ ਨੇ ਸਾਡੇ ਬੱਚਿਆਂ ਨੂੰ, ਗੰਦੇ ਪਾਣੀ 'ਚ ਰਹਿ ਕੇ ਅਸੀਂ ਰੋਟੀ ਖਾਂਦੇ ਪਏ ਹਾਂ।
ਅਸੀਂ ਸਾਰੇ ਇਕੱਠੇ ਹੋ ਕੇ ਅੱਜ ਇੱਥੇ ਆਏ ਆ। ਇਹ ਕਹਿੰਦੇ ਵੀ ਜੇ ਧਰਨਾ ਦੇਣ ਤੇ ਹੀ ਕੰਮ ਹੋਣਾ ਤਾਂ ਫਿਰ ਅਸੀਂ ਸਵੇਰੇ ਉੱਠ ਕੇ ਨਾਸ਼ਤਾ ਇਹਨਾਂ ਕੋਲ ਕਰ ਲਿਆ ਕਰਾਂਗੇ ਆ ਕੇ।
ਬੈੱਡ ਖਰਾਬ ਹੋਏ, ਕੱਪੜੇ ਖਰਾਬ ਹੋਏ, ਕਿਸੇ ਨੇ ਆ ਕੇ ਸਾਨੂੰ ਪੁੱਛਿਆ ਨਹੀਂ। ਉਸ ਟਾਈਮ ਤਾਂ ਆ ਕੇ ਸਾਨੂੰ ਕਹਿ ਗਏ ਸੀ ਹੁਣ ਕੋਈ ਦਿੱਕਤ ਨਹੀਂ ਆਊਗੀ, ਅਸੀਂ ਪ੍ਰਬੰਧ ਕਰ ਦਿੱਤੇ ਨੇ।
ਅਫਸਰ ਕੰਮ ਹੀ ਨਹੀਂ ਕਰਦੇ, ਅਫਸਰ ਉਹਦਾ ਕਹਿਣਾ ਨਹੀਂ ਮੰਨਦੇ। ਉਹ ਕਹਿੰਦਾ ਤੂੰ ਕਾਂਗਰਸ ਪਾਰਟੀ ਦਾ ਵਾ, ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਉਹਦਾ ਵਿਚਾਰੇ ਦੀ ਸੁਣਵਾਈ ਨਹੀਂ ਹੁੰਦੀ ਵੀ।
ਅਸੀਂ ਨਾਲੇ ਨੂੰ ਪੂਰੀ ਤਰ੍ਹਾਂ ਸਾਫ਼ ਕਰਾਉਂਦੇ ਸੀ, 200 200 ਟਰੱਕ ਉੱਥੇ ਬੈਠ ਕੇ ਕੁਰਸੀਆਂ ਲਾ ਕੇ ਮੈਂ ਗਾਰ ਤੇ ਕਢਾਉਂਦਾ ਸੀ। ਜਦੋਂ ਕਿ ਪਿਛਲੇ 2 ਸਾਲਾਂ 3 ਸਾਲ ਤੋਂ ਜਦ ਦੀ ਸਰਕਾਰ ਬਣੀ, ਨਾਲੇ ਦੀ ਸਫਾਈ ਨਹੀਂ ਹੋਈ।
ਸਾਡੇ ਵਰਗੇ ਲੋਕਾਂ ਨੇ ਹੀ ਚੁਣ ਕੇ ਦਿੱਤੀ ਸੀ ਨਾ ਇਹਨਾਂ ਨੂੰ ਆਮ, ਕਿ ਆਮ ਬਣ ਕੇ ਰਹਿਣਗੇ। ਆਹ ਭਗਵੰਤ ਮਾਨ ਦਾ ਕਾਫਲਾ ਦੇਖ ਲਓ ਕਿੱਦਾਂ ਕਿੰਨੀ ਗੱਡੀਆਂ ਨਾਲ ਜਾਂਦਾ। ਮੇਰੇ ਹਿਸਾਬ ਨਾਲ ਪਹਿਲੀ ਸਰਕਾਰਾਂ 'ਚ ਨਹੀਂ ਇੰਨਾ ਜਾਂਦਾ ਜਿੰਨਾ ਇਹਨਾਂ ਦਾ ਜਾ ਰਿਹਾ ਵਾ।
ਢੋਕਾ ਮੁਹੱਲੇ ਦੇ ਨਿਵਾਸੀ ਬਿਮਾਰੀਆਂ ਦੇ ਨਾਲ ਜੂਝ ਰਹੇ ਨੇ ਅਤੇ ਗੰਦਾ ਪਾਣੀ ਜਿਹੜਾ ਨਾਲੇ ਦਾ ਉਹਨਾਂ ਦੇ ਘਰਾਂ ਦੇ ਵਿੱਚ ਵੜ ਕੇ ਉਹਨਾਂ ਨੂੰ ਬਿਮਾਰ ਕਰਦਾ ਨਜ਼ਰ ਆ ਰਿਹਾ ਤੇ ਅੱਜ ਉਹਨਾਂ ਨੂੰ ਉਹਨਾਂ ਦੇ ਪਰੇਸ਼ਾਨੀ ਦੇ ਨਾਲ ਡੀ ਜ਼ੋਨ ਦੇ ਬਾਹਰ ਧਰਨਾ ਲਾਣਾ ਪਿਆ। ਮੇਰੇ ਨਾਲ ਸਾਬਕਾ ਐਮਐਲਏ ਸੁਰਿੰਦਰ ਸਿੰਘ ਡਾਵਰ। ਡਾਵਰ ਸਾਹਿਬ, ਕਦੇ ਤੁਹਾਡੇ ਰਾਜ ਦੇ ਵਿੱਚ ਗੰਦਾ ਪਾਣੀ ਉੱਥੇ ਗਿਆ, ਕਦੇ ਗਿਆ ਇਦਾਂ ਦਾ ਬਿਮਾਰੀਆਂ ਵਾਲਾ?
ਦੇਖੋ, ਮੇਰੀ ਗੱਲ ਸੁਣੋ, ਜਦੋਂ ਬਰਸਾਤ ਆਂਦੀ ਏ ਗੰਦਾ ਪਾਣੀ ਮਾੜਾ ਮੋਟਾ ਚਲਾ ਜਾਂਦਾ। ਮੈਂ ਇਹ ਨਹੀਂ ਕਹਿੰਦਾ ਕਿ ਨਹੀਂ ਜਾਂਦਾ, ਮਗਰ ਉਸੇ ਵੇਲੇ ਉਹਦਾ ਹੱਲ ਇਮੀਡੀਏਟ ਕਰ ਦਿੱਤਾ ਜਾਂਦਾ ਸੀ। ਹੁਣ ਜਦੋਂ ਕਿ ਇਹ ਨਾਲੇ ਨੇ, ਜਦੋਂ ਕਿ ਨਾਲਿਆਂ ਨੂੰ ਆਪਾਂ ਸਾਫ਼ ਨਹੀਂ ਕਰਾਵਾਂਗੇ। ਜਦੋਂ ਸਾਡੀ ਟਨਿਓਰ ਸੀ ਕਾਂਗਰਸ ਪਾਰਟੀ, ਜਦੋਂ ਮੈਂ ਐਮਐਲਏ ਸੀ, ਅਸੀਂ ਨਾਲੇ ਨੂੰ ਪੂਰੀ ਤਰ੍ਹਾਂ ਸਾਫ਼ ਕਰਾਉਂਦੇ ਸੀ। 200 200 ਟਰੱਕ ਉੱਥੇ ਬੈਠ ਕੇ ਕੁਰਸੀਆਂ ਲਾ ਕੇ ਮੈਂ ਗਾਰ ਤੇ ਕਢਾਉਂਦਾ ਸੀ। ਜਦੋਂ ਕਿ ਪਿਛਲੇ 2 ਸਾਲਾਂ 3 ਸਾਲ ਤੋਂ ਜਦ ਦੀ ਸਰਕਾਰ ਬਣੀ, ਨਾਲੇ ਦੀ ਸਫਾਈ ਨਹੀਂ ਹੋਈ। ਸੋ ਇਸ ਕਰਕੇ ਗਾਰ ਆ ਰਹੀ ਹੈ। ਉਹ ਜਦ ਦਾ ਇਹ ਬੁੱਢੇ ਨਾਲੇ ਦੇ ਨਾਲ ਨਾਲ ਕੰਮ ਸ਼ੁਰੂ ਕੀਤਾ, ਜਦ ਹੀ ਜ਼ਿਆਦਾ ਜਾ ਕੇ ਉੱਥੇ ਦੋ ਡਿਸਪੋਜ਼ਲ ਲਾ ਦੇਣ, ਇੱਕ ਜਨਰੇਟਰ ਲਾ ਦੇਣ, ਪਾਣੀ ਦਾ ਤਾਂ ਮਸਲਾ ਹੀ, ਪਾਣੀ ਦਾ ਮਸਲਾ ਇਮੀਡੀਏਟ ਹੱਲ ਹੋ ਜਾਵੇ। ਉਹਦੇ ਵਿਤਕਰਾ ਹੋ ਰਿਹਾ, ਕਾਂਗਰਸ ਦੇ ਜਿੰਨੇ ਕੌਂਸਲਰ ਨੇ ਉਹਨਾਂ ਨਾਲ ਵਿਤਕਰਾ ਕਰ ਰਹੇ ਨੇ। ਇਸ ਕਰਕੇ ਸਾਰੀ ਜਿਹੜੀ ਸਫਾਈ ਦੀ ਵਿਵਸਥਾ ਉੱਥੇ ਖਰਾਬ ਹੋਈ ਹੋਈ ਹੈ। ਅਸੀਂ ਸਾਰੇ ਇਕੱਠੇ ਹੋ ਕੇ ਅੱਜ ਇੱਥੇ ਆਏ ਹਾਂ। ਇਹ ਕਹਿੰਦੇ ਵੀ ਜੇ ਧਰਨਾ ਦੇਣ ਤੇ ਹੀ ਕੰਮ ਹੋਣਾ ਤਾਂ ਫਿਰ ਅਸੀਂ ਸਵੇਰੇ ਉੱਠ ਕੇ ਨਾਸ਼ਤਾ ਇਹਨਾਂ ਕੋਲ ਕਰ ਲਿਆ ਕਰਾਂਗੇ ਆ ਕੇ। ਬਈ ਜੇ ਕੰਮ ਇੱਦਾਂ ਹੀ ਹੋਣੇ, 5 ਦਿਨ ਤੋਂ 7 ਦਿਨ ਤੋਂ ਲਗਾਤਾਰ ਸਾਡਾ ਕੌਂਸਲਰ ਇਹਨਾਂ ਦੇ ਆਲੇ ਟੈਲੀਫੋਨ ਕਰ ਰਿਹਾ ਵੀ ਸਫਾਈ ਕਰਾ ਦਿਓ, ਸਫਾਈ ਕਰਾ ਦਿਓ। ਉੱਦਾਂ ਦੇ ਹਾਲਾਤ ਦੇ ਵਿੱਚ ਜੋ ਬੱਚੇ ਘਰਾਂ ਦੇ ਵਿੱਚ ਖਾਣਾ ਨਹੀਂ ਖਾ ਸਕਦੇ, ਬੱਚੇ ਸਕੂਲਾਂ 'ਚ ਨਹੀਂ ਜਾ ਸਕਦੇ, ਇੰਨੀ ਮਾੜੀ ਹਾਲਤ ਹੈ, ਮੈਂ ਤੁਹਾਨੂੰ ਕੀ ਦੱਸਾਂ।
ਅੱਛਾ ਸਰ, ਉੱਥੇ ਜਦੋਂ ਪਾਣੀ ਆਉਂਦਾ ਬਰਸਾਤ, ਉਦੋਂ ਉਸ ਤੋਂ ਬਾਅਦ ਡਿਸਪੋਜ਼ਲ ਉੱਥੇ ਚਾਲੂ ਨਹੀਂ ਹੁੰਦੇ, ਖਰਾਬ ਹੋਏ ਪਏ ਨੇ, ਉਹ ਕਿਉਂ ਨਹੀਂ ਠੀਕ ਹੋ ਪਾ ਰਹੇ ਕੋਈ?
ਇਹ ਤਾਂ ਕੰਮ ਹੈਗਾ ਨਗਰ ਨਿਗਮ ਦਾ, ਗੱਲ ਕੋਈ ਏਡੀ ਵੱਡੀ ਨਹੀਂ। ਜੇ ਇੱਕ ਮੋਟਰ ਖਰਾਬ ਹੋ ਜਾਏ, ਇੱਕ ਮੋਟਰ ਐਕਸਟਰਾ ਰੱਖਣੀ ਚਾਹੀਦੀ। ਉਹਨਾਂ ਨੂੰ ਪਤਾ ਵੀ ਇੱਥੇ ਹਾਲਾਤ ਮਾੜੇ ਹੋ ਸਕਦੇ ਨੇ, ਇੱਕ ਮੋਟਰ ਐਕਸਟਰਾ ਰੱਖ ਲੈਣ, ਉਹ ਖਰਾਬ ਆ ਚੱਕ ਕੇ ਦੂਜੀ ਲਾ ਦੇਣ। ਔਰ ਜਦੋਂ ਮੇਰੀ ਟੈਨਿਓਰ ਸੀ, ਮੈਂ ਇੱਦਾਂ ਦੇ ਕੰਮ ਹੋਣ ਨਹੀਂ ਦਿੱਤੇ। ਮੈਂ ਉੱਥੇ ਆਪ ਜਾ ਕੇ ਬਹਿੰਦਾ ਸੀ। ਠੀਕ ਹੈ, ਬਰਸਾਤਾਂ 'ਚ ਮਾੜੀ ਮੋਟੀ ਦਿੱਕਤ ਆਂਦੀ ਸੀ ਮੇਰੇ ਹੁੰਦੇ ਵੀ। ਮੈਂ ਨਾਲਾ ਢੋਕਾਂ ਮੁਹੱਲੇ ਸ਼ੁਰੂ ਕਰਾਇਆ ਸੀ, ਉਹ ਵੀ ਬੰਦ ਪਿਆ, ਉਹ ਸ਼ੁਰੂ ਨਹੀਂ ਕਰਾ ਸਕੇ। ਸੋ ਇਸ ਕਰਕੇ ਮੈਂ ਤਾਂ ਇਹਨਾਂ ਨੂੰ ਅੱਜ ਕਹਿਣ ਲਈ ਆਇਆ, ਸਾਡੇ ਆ ਐਡੀਸ਼ਨਲ ਕਮਿਸ਼ਨਰ ਇੱਥੇ ਖੜੇ ਨੇ, ਇਹਨਾਂ ਨੂੰ ਬੇਨਤੀ ਕਰਨ ਵਾਸਤੇ ਆਇਆ ਕਿ ਇੱਦਾਂ ਦਾ ਲੋਕਾਂ ਨੂੰ ਮੌਕਾ ਨਾ ਦਿਓ, ਇਸ ਤਰ੍ਹਾਂ ਦਾ ਵਿਤਕਰਾ ਤੁਸੀਂ ਨਾ ਕਰੋ ਤੇ ਲੋਕਾਂ ਨੂੰ ਇਨਸਾਫ ਦਿਓ। ਹਰ ਬੰਦਾ ਚਾਹੁੰਦਾ ਸਾਡੇ ਘਰ ਦੇ ਬਾਹਰ ਸਫਾਈ। ਅਸੀਂ ਨਗਰ ਨਿਗਮ ਨੂੰ ਟੈਕਸ ਦਿੰਦੇ ਹਾਂ, ਹਾਊਸ ਟੈਕਸ ਦਿੰਦੇ ਹਾਂ, ਸਭ ਕੁਝ ਦਿੰਦੇ ਹਾਂ, ਤੇ ਸਾਡਾ ਹੱਕ ਕਿਉਂ ਖੋਇਆ ਜਾ ਰਿਹਾ?
ਸਾਰੇ ਅਫਸਰ, ਐਮਐਲਏ, ਜਿਹੜੇ ਮਰਜ਼ੀ ਅਫਸਰ, ਚਾਹੇ ਜ਼ੋਨਲ ਕਮਿਸ਼ਨਰ ਜਾਂ ਕਮਿਸ਼ਨਰ।
ਜੇ ਤਾਂ ਇਹ ਨਾਲ ਜਾਊਗਾ ਠੀਕ ਹੈ, ਨਹੀਂ ਤਾਂ ਉੱਥੋਂ ਦੀ ਗਾਰ ਭਰ ਕੇ ਇੱਥੇ ਲੈ ਕੇ ਸੁੱਟ ਦੇਣੀ ਹੈ। ਇਹ ਗੱਲ ਦਾ ਖਿਆਲ ਰੱਖਿਓ।
ਅਰੁਣ ਜੀ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਸਾਰੇ ਫੋਨ ਕਰਦੇ ਨੂੰ?
ਸਾਲ ਹੋ ਗਿਆ ਜੀ, ਇੱਕ ਸਾਲ ਇਹਨਾਂ ਦੇ ਕਦੋਂ ਮੈਂ ਆਪ ਧਰਨੇ ਦੇ ਹੱਕ ਜਾਣੀ ਸੀ। ਲੋਕੀ ਕਹਿੰਦੇ ਸੜਕ ਬੰਦ ਕਰਨੀ, ਮੈਂ ਆਪ ਉਹਦੇ ਹੱਕ ਜਾਣੀ ਸੀ, ਪਬਲਿਕ ਨਹੀਂ ਪਰੇਸ਼ਾਨ ਕਰਨੀ, ਪਰ ਅੱਜ ਮਜਬੂਰ ਹੋ ਕੇ ਕਦਮ ਚੱਕਣੇ ਪੈਂਦੇ ਪਏ ਆ। ਜੇ ਅਫਸਰ ਨਹੀਂ ਜਾਂਦੇ ਤਾਂ ਇਹਨਾਂ ਦੇ ਘਰ ਤੱਕ ਕਿਤੇ ਦੂਰ ਨਹੀਂ ਹੈਗੇ, ਉੱਥੋਂ ਗਾਰ ਦੀਆਂ ਬਾਲਟੀਆਂ ਭਰ ਕੇ ਇਹਨਾਂ ਦੇ ਘਰਾਂ 'ਚ ਸੁੱਟ ਕੇ ਆਊਂਗਾ, ਇਹ ਮੈਂ ਤੁਹਾਨੂੰ ਦੱਸ ਦਿੰਦਾ।
ਅੱਛਾ ਅਰੁਣ ਜੀ, ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ, ਕਿਸ ਤਰ੍ਹਾਂ ਹੀ ਲੱਗ ਰਹੀ ਸਮਾਰਟ ਸਿਟੀ?
ਇਹ ਸਮਾਰਟ ਮੈਂ ਕਹਿੰਦਾ ਫਿੜੇ ਮੂੰਹ ਕਹਿੰਦਾ ਨਾ ਉਹੀ ਘੱਟ ਹੈ ਨਾ।
ਅੱਛਾ, ਕਿਸ ਤਰ੍ਹਾਂ ਦੀ ਦਿੱਕਤ ਆਉਂਦੀ ਤੁਹਾਨੂੰ? ਤੁਸੀਂ ਤਾਂ ਘਰ ਰਹਿੰਦੇ ਹੋ ਸਾਰੇ।
ਹਾਂਜੀ, ਘਰ ਦੇ ਵਿੱਚ ਦਿੱਕਤ ਹੈ, ਘਰ ਦੇ ਵਿੱਚ ਪਾਣੀ ਆਉਂਦਾ ਹੈ, ਬੈੱਡਾਂ ਤੱਕ ਪਾਣੀ ਚਲਾ ਜਾਂਦਾ ਸਾਡੇ ਅੰਦਰ। ਦੋ ਤਿੰਨ ਵਾਰੀ ਤਾਂ ਸਾਡੇ ਬੈੱਡ ਖਰਾਬ ਹੋਏ, ਕੱਪੜੇ ਖਰਾਬ ਹੋਏ, ਕਿਸੇ ਨੇ ਆ ਕੇ ਸਾਨੂੰ ਪੁੱਛਿਆ ਨਹੀਂ। ਉਸ ਟਾਈਮ ਤਾਂ ਆ ਕੇ ਸਾਨੂੰ ਕਹਿ ਗਏ ਸੀ ਹੁਣ ਕੋਈ ਦਿੱਕਤ ਨਹੀਂ ਆਊਗੀ, ਅਸੀਂ ਪ੍ਰਬੰਧ ਕਰ ਦਿੱਤੇ ਨੇ। ਇਸ ਭਰੋਸੇ ਨਾਲ ਅਸੀਂ ਚੱਲਦੇ ਰਹੇਗੇ।
ਰਾਹੁਲ,
ਜਦੋਂ ਇਸ ਵਾਰ ਫੇਰ ਪਾਣੀ 25 ਵਿੱਚ ਫੇਰ ਪਾਣੀ ਆ ਗਿਆ, ਫੇਰ ਬੁਰੇ ਹਾਲ ਨੇ ਸਾਡੇ। ਤਿੰਨ ਸੈੱਟ ਬੈੱਡਾਂ ਦੇ ਖਰਾਬ ਹੋਏ, ਚਾਰ ਅਲਮਾਰੀਆਂ ਖਰਾਬ ਹੋਈਆਂ, ਵਾਸ਼ਿੰਗ ਮਸ਼ੀਨ ਖਰਾਬ ਹੋਈ, ਪਾਣੀ ਦੀ ਮੋਟਰ ਖਰਾਬ ਹੋਈ।
ਸਮਾਰਟ ਸਿਟੀ ਦੇਖੋ ਸਾਡੀ, ਮੈਂ ਕਿਹਾ ਸਮਾਰਟ ਸਿਟੀ ਦੇਖੋ ਸਾਡੀ, ਇਹ ਸਰਕਾਰ ਦੇ ਨਾਲ ਲੈ ਕੇ ਘਰੇ 'ਚ ਯਾਰ ਰੋਟੀ ਖਾਣੀ ਔਖੀ, ਖੜਨਾ ਔਖਾ ਵੈ, ਰੋਟੀ ਖਾਣੀ ਬੜੀ ਔਖਾ, ਖੜਨਾ ਔਖਾ ਹੈ ਵੈ।
ਇਹ ਬਰਸਾਤ ਆ ਗਿਆ। ਉੱਥੇ ਵੀ ਜੇ ਬਿਮਾਰ ਹੁੰਦੇ ਪਏ ਨੇ ਕਿਤੇ ਬਾਹਰ। ਸਾਡੇ ਬੱਚਿਆਂ ਨੂੰ ਡੇਂਗੂ ਮਲੇਰੀਆ ਵਰਗੀ ਬਿਮਾਰੀਆਂ ਲੱਗਦੀਆਂ ਪਈਆਂ ਨੇ। ਸਾਡੇ ਬੱਚਿਆਂ ਨੂੰ ਗੰਦੇ ਪਾਣੀ 'ਚ ਰਹਿ ਕੇ ਅਸੀਂ ਰੋਟੀ ਖਾਂਦੇ ਪਏ ਆ।
ਲਾਂਘਾ ਨਹੀਂ ਹੈਗਾ।
ਛੋਟੇ ਛੋਟੇ ਬੱਚੇ ਆ ਸਾਡੇ, ਹੋਏ ਨੇ ਬਿਮਾਰ, ਹੁੰਦੇ ਪਏ ਨੇ ਬਿਮਾਰ ਸਾਡੇ ਬੱਚੇ।
ਸਾਰੇ ਹੀ ਅੱਜ ਅਫਸਰ ਸਾਹਿਬਾਨ ਸਾਰੇ ਹੀ ਨਾਲ ਚਲੋ ਸਾਡੇ।
ਡੇਂਗੂ ਹੋ ਰਿਹਾ, ਕਿਤੇ ਟਾਈਫਾਈਡ ਹੋ ਰਿਹਾ।
ਐਕਸ਼ਨ ਸਾਹਿਬ, ਤੁਸੀਂ ਆਪਣੇ ਸਿਰ ਤੇ ਗੱਲ ਨਾ ਲਓ।
ਨਹੀਂ ਨਹੀਂ
ਜਿਹੜੀਆਂ ਗੱਲਾਂ ਤੁਸੀਂ ਪਹਿਲਾਂ ਬਾਅਦ ਚੋਂ ਦੱਸ ਦਿਓ ਨਾ, ਹੁਣ ਇੱਥੇ ਕਹੋ ਸਾਰੇ ਜਿਹੜਾ ਕਸੂਰ ਉਹਨਾਂ ਦਾ ਨਾਂ ਲਓ, ਨਹੀਂ ਤਾਂ ਮੈਂ ਮੁੜ ਕੇ ਤੁਹਾਡੇ ਦਫ਼ਤਰ ਘੇਰ ਲੈਣਾ ਆ ਕੇ।
ਨਹੀਂ, ਉਹ ਜਨਾਬ
ਮੈਂ ਤੁਹਾਨੂੰ ਦੱਸਦਾ।
ਟੀਵੀ ਫੈਲੀ ਹੋਈ ਹੈ, ਟੀਵੀ।
ਨਹੀਂ ਨਹੀਂ, ਆਪਾਂ
ਸਰ ਤੁਸੀਂ ਕਿਉਂ ਨਹੀਂ, ਨਹੀਂ ਸਰ, ਤੁਸੀਂ ਕਿਉਂ ਨਹੀਂ ਕੰਮ ਕਰ ਰਹੇ?
ਨਹੀਂ,
ਨਹੀਂ, ਕਿਉਂ ਨਹੀਂ ਕੰਮ ਕਰ ਰਹੇ? ਕੋਈ ਸਵਾਲ ਨੇ, ਜਨਤਾ ਚੱਕ ਰਹੀ ਹੈ, ਤੁਹਾਨੂੰ ਤਨਖਾਹਾਂ ਮਿਲਦੀ ਹੈ, ਕਿਉਂ ਨਹੀਂ ਕੰਮ ਕਰ ਰਹੇ ਤੁਸੀਂ?
ਉਹ ਸੁਣੋ ਸਰ, ਕੰਮ ਅਸੀਂ ਕਰ ਰਹੇ ਹਾਂ, ਦੇਖੋ।
ਕਿਸ ਤਰ੍ਹਾਂ ਕੰਮ ਕਰ, ਗਾਰਾ ਦਾ ਗਾਰ ਭਰਨ ਦਾ?
ਉਹ ਸੁਣੋ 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 ਸੁਣੋ, ਉਹ ਜਨਾਬ ਇਹ ਜੀ ਦੇਖੋ ਸੀਵਰੇਜ ਬੋਰਡ ਉਹਨੂੰ ਆਪਰੇਟ ਕਰਦਾ, ਠੀਕ ਹੈ, ਸੀਵਰੇਜ ਬੋਰਡ ਆਪਰੇਟ ਕਰਦਾ।
ਇੱਕ ਮਿੰਟ ਖੜ੍ਹ ਜਾਓ, ਇਹਨਾਂ ਨੂੰ ਪੁੱਛਣ ਦਿਓ। ਬੁਲਾਓ ਸੀਵਰੇਜ ਬੋਰਡ ਵਾਲਿਆਂ ਨੂੰ, ਬੁਲਾਓ ਉਹਨਾਂ ਨੂੰ।
ਸੁਣ, ਜਿਹੜੀ ਮੇਨ ਪ੍ਰੋਬਲਮ ਆ, ਉੱਥੇ ਇਹਨਾਂ ਦੇ ਪਾਣੀ ਭਰਦਾ। ਅਸੀਂ ਨਾ ਪਰਸੋਂ ਡਿਸਾਈਡ ਕਰਿਆ ਸੀ ਵੀ ਉੱਥੇ ਗੇਜਾਂ ਲਾ ਦਈਏ ਵੀ ਜਦੋਂ ਉਸ ਲੈਵਲ ਤੋਂ ਪਾਣੀ ਆਵੇ, ਚਾਹੇ ਬੰਨ ਖੋਲਣਾ ਪੈ ਜਾਵੇ। ਹੁਣ ਪਰਸੋਂ ਪਿਛਲੇ ਹਫਤੇ ਦੀ ਸਥਿਤੀ ਇਹ ਸੀ ਵੀ ਜਦੋਂ ਮੀਂਹ ਪਿਆ ਵਾ ਸਾਡਾ।
ਇੱਕ ਮਿੰਟ ਭਾਈ, ਇੱਕ ਮਿੰਟ, ਇਹਨਾਂ ਮੈਂ ਗੱਲ ਦਾ ਜਵਾਬ ਦੇ ਐਕਸ਼ਨ ਸਾਹਿਬ, ਸੁਣੋ ਮੇਰੀ ਗੱਲ, ਤੁਹਾਡੇ ਦਰਿਆ ਦਾ ਹੀ ਪਾਣੀ ਉੱਪਰ ਹੈ,
ਪਾਣੀ ਜ਼ਿਆਦਾ ਸਾਡਾ ਪਾਣੀ ਨਹਿਰ ਦੇ ਉਹਦੇ ਬਰਾਬਰ ਸੀ, ਉੱਪਰ ਸੀਗਾ, ਬਿਲਕੁਲ ਸੀਗਾ।
ਇੱਕ ਮਿੰਟ,
ਤੁਸੀਂ ਮੌਕੇ ਤੇ ਗਏ ਸੀ।
ਕਿਹਨੂੰ ਬੇਵਕੂਫ ਬਣਾਉਂਦੇ ਹੋ ਤੁਸੀਂ?
ਨਹੀਂ ਨਹੀਂ ਸਰ, ਸੱਚ ਸੀਗਾ ਜੀ।
ਫਿਰ ਕਿਉਂ ਉੱਪਰ ਹੈ ਦਰਿਆ ਦਾ ਪਾਣੀ?
ਉਹ ਇੱਕ ਮਿੰਟ ਖੜ ਜਾ ਯਾਰ।
ਅਸੀਂ
ਦਰਿਆ ਦਾ ਪਾਣੀ ਕਿਉਂ ਉੱਪਰ ਹੈ?
ਤਾਂ ਕਹਿੰਦੇ ਉਹਨੂੰ ਘੱਟ ਕੀਤਾ ਜਾਵੇ ਨਾ।
ਕਿਉਂ ਉੱਪਰ ਹੈ? ਮੀਂਹ ਪੈ ਰਿਹਾ, ਹੜ੍ਹ ਆ ਗਏ, ਫਿਰ ਪਾਣੀ ਕਿਉਂ ਉੱਪਰ ਹੈ?
ਪਿੱਛੋਂ ਪਾਣੀ ਐਡ ਹੁੰਦਾ ਚ
ਸੜਕ ਤੇ ਜਾ ਨਹੀਂ ਸਕਦੇ ਅਸੀਂ।
ਕੌਣ ਐਡ ਕਰਦਾ ਪਾਣੀ?
ਦਰਿਆ ਉਹ ਨਹਿਰ ਦਾ ਪਾਣੀ, ਉਹ ਨਹਿਰ ਤੋਂ ਹੀ ਆ ਰਿਹਾ ਨਾ ਸਰ, ਨਹਿਰ ਤੋਂ ਹੀ ਆ ਰਿਹਾ ਜੀ।
ਕੌਣ ਐਡ ਕਰਦਾ ਦਰਿਆ ਦਾ ਪਾਣੀ? ਕੌਣ ਕਰਦਾ? ਕੌਣ ਕਰਦਾ? ਸੀਚੇਵਾਲ ਕਰਦਾ, ਨਾਮ ਨਹੀਂ ਲੈਂਦੇ ਤੁਸੀਂ, ਡਰਦਾ ਉਹਦਾ।
ਨਹੀਂ ਨਹੀਂ ਸਰ, ਉਧਰੋਂ ਨਹਿਰ ਤੋਂ ਹੀ ਐਡ ਹੋ ਰਿਹਾ ਨਾ ਜੀ।
ਉਹ ਵੀ ਉਹੀ ਕਰਦਾ ਨਾ, ਫੇਰ ਉਹੀ ਕਰਦਾ, ਉਹਦਾ ਨਾਂ ਕਿਉਂ ਨਹੀਂ ਲੈਂਦੇ?
ਹਾਂਜੀ ਬਿਲਕੁਲ ਜੀ, ਨਹਿਰ ਤੋਂ ਐਡ ਹੋ ਰਿਹਾ ਜੀ। ਅਸੀਂ ਤਾਂ ਉਦੋਂ ਸਰ, ਅਸੀਂ ਉਦੋਂ ਵੀ ਰਿਕੁਐਸਟ ਕੀਤੀ ਸੀ ਵੀ ਪਾਣੀ ਡਾਊਨ ਕਰ ਦਿਓ।
ਉਹਦੀ ਵਜ੍ਹਾ ਨਾਲ ਸਾਰਾ ਮਹੱਲਾ ਡੁੱਬਿਆ ਪਿਆ।
ਅਰੁਣ, ਇੱਕ ਮਿੰਟ, ਇੱਕ ਮਿੰਟ ਰਾਜੇ, ਦੇਖੋ ਜੋ ਹੋ ਗਿਆ ਉਹ ਤਾਂ ਗਲਤ। ਉਹ ਇੱਕ ਮਿੰਟ ਯਾਰ, ਹੁਣ ਉਹ ਇਹ ਨਹੀਂ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਸਰ, ਕੀ ਨਾਮ ਹੈ ਤੁਹਾਡਾ?
ਮੇਰੇ ਨਾਲ ਕੰਮ ਹੀ ਨਹੀਂ ਹੈਗਾ ਭਾਜੀ।
ਸੁਣ ਲਾ ਰਾਜੇ, ਸੁਣ ਲਾ ਉਧਰੋਂ।
ਭਾਜੀ ਦੇਖੋ ਸਾਹਿਬ, ਇਹਦਾ ਵਾਸਤਾ ਕੰਮ ਨਹੀਂ ਹੈਗਾ।
ਉਹ ਇੱਕ ਮਿੰਟ ਅਰੁਣ, ਉਹ ਪੁੱਤ ਮੇਰੀ ਗੱਲ ਤਾਂ ਸੁਣ।
ਤੁਸੀਂ ਮੇਰੀ ਗੱਲ ਤਾਂ ਸੁਣੋ, ਇਹਨਾਂ ਦਾ ਵਾਸਤਾ ਕੰਮ ਹੀ ਨਹੀਂ ਹੈਗਾ
ਮੈਂ ਮੰਨ ਲਈ ਤੇਰੀ ਗੱਲ। ਉਹਨਾਂ ਨੂੰ ਸੀਵਰ ਬੋਰਡ ਉੱਥੇ ਬੁਲਾਓ ਹੁਣੇ ਹੀ, ਠੀਕ ਆ? ਤੁਸੀਂ ਪੂਰੀ ਟੀਮ ਲੈ ਕੇ, ਜ਼ੋਨਲ ਕਮਿਸ਼ਨਰ ਜੈਨ ਆ ਰਿਹਾ, ਠੀਕ ਆ? ਉੱਥੇ ਖੜ ਕੇ ਅੱਜ ਹੱਲ ਹੋਊਗਾ ਸ਼ਾਮ ਤੱਕ, ਠੀਕ ਆ ਨਾ?
ਹਾਂਜੀ, ਅੱਜ ਹੋਲ ਹੋਣਾ।
ਜੇ ਨਹੀਂ ਹੁੰਦਾ, ਇਹ ਸੈਟੀਸਫਾਈ ਨਹੀਂ ਹੁੰਦਾ, ਫਿਰ ਆਪਾਂ ਰਾਤ ਨੂੰ ਘਰੇ ਹੈ ਨਹੀਂਗੇ, ਫਿਰ ਮੈਂ ਵੀ ਉੱਥੇ ਹੋਊਂਗਾ।
ਭਾਜੀ। ਮੇਨ ਪ੍ਰੋਬਲਮ ਮੈਂ ਤੁਹਾਨੂੰ ਦੱਸਦਾ ਕੀ ਹੈ। ਤੁਸੀਂ ਦੇਖੋ, ਮੈਂ ਤੁਹਾਡੇ ਤੇ ਗੱਲ ਨਹੀਂ ਪਾਉਂਦਾ, ਪਰ ਜਿਹੜਾ ਇਹਨਾਂ ਨੇ ਉਹਨੂੰ ਹੀਰੋ ਬਣਾਉਣ ਦੇ ਚੱਕਰ ਨਾਲ ਸਾਰਾ ਲੁਧਿਆਣੇ ਦੀ ਐਸੀ ਕਿ ਤੈਸੀ ਫੇਰਤੀ।
ਚਲੋ ਨਹੀਂ
ਮੇਰੇ ਮੂੰਹ ਚੋਂ ਕੋਈ ਐਵੇਂ ਗਾਲ ਨਿਕਲ ਜੂ। ਮੈਂ ਤੁਹਾਨੂੰ ਗੱਲ ਦੱਸਾਂ, ਐਡਾ ਬੁਰਾ ਹਾਲ ਹੈ, ਨਿੱਕੇ ਨਿੱਕੇ ਨਿਆਣੇ ਦੇਖੋ।
ਨਹੀਂ, ਮੈਂ ਦੇਖਿਆ ਫੋਟੋ, ਮੈਂ ਦੇਖ ਲਿਆ ਫੋਟੋ, ਪ੍ਰੋਬਲਮ ਆ, ਪ੍ਰੋਬਲਮ।
ਮੈਂ ਖੁਦ ਮੈਂ ਦੱਸਦਾ ਨਹੀਂ, 6 ਮਹੀਨੇ ਹੋ ਗਏ ਮੈਂ ਦਵਾਈ ਖਾਣਾ ਸਕਿਨ ਦੀ, ਉਹ ਪਾਣੀ ਖੜ ਖੜ ਕੇ।
ਪਰੇਸ਼ਾਨ ਹੋਏ ਵੇ ਆ।
ਨਹੀਂ ਨਹੀਂ, ਮੈਂ ਸਮਝ ਨਹੀਂ ਨਹੀਂ, ਜੈਨੂਇਨ ਪ੍ਰੋਬਲਮ ਆ, ਜੈਨੂਇਨ ਪ੍ਰੋਬਲਮ।
ਆਹ ਜਨਾਨੀਆਂ ਭੈਣਾਂ ਸਾਰੀਆਂ ਮੇਰੀਆਂ, ਇਹ ਸਾਰੇ ਹਿਮਾਤੜ ਬੰਦੇ ਨੇ ਭਾਜੀ, ਕੋਈ ਸ਼ਾਹੂਕਾਰ ਨਹੀਂ ਹੈਗੇ।
ਸ਼ਾਹੂਕਾਰ ਹੋਵੇ, ਮਾੜਾ ਹੋਵੇ, ਜਿਹੜੀ ਜੀ ਗਲਤ ਆ ਗਲਤ ਆ।
ਨਹੀਂ ਨਹੀਂ ਭਾਜੀ,
ਵਾਲਾਂ ਨੂੰ ਕੀੜਾ ਪੈ ਗਿਆ, ਗੰਦਾ ਕੀੜਾ।
ਭੈਣ ਮੇਰੀ, ਇਹ ਹੋਊਗਾ, ਹੋਊਗਾ, ਕਰਦੇ ਆ, ਕਰਦੇ ਆ, ਕੋਈ ਨਹੀਂ ਨਹੀਂ, ਹੋਊਗਾ, ਹੋਊਗਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਸੇਖੋਂ ਸਾਹਿਬ, ਸ਼ਾਹੂਕਾਰ ਹੁੰਦਾ ਹੱਲ ਹੋਇਆ ਨਾ ਸੀ, ਇਹ ਗਰੀਬ ਕਰਕੇ ਨਹੀਂ ਹੋਣੇ। ਇਹਨੂੰ ਲੈ ਕੇ ਚਲੋ ਫਰੀਦ ਸਰ ਨੂੰ ਲਾਓ ਇੱਥੇ।
ਵਾਹ ਵਾਹ।
ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਜਿਹੜਾ ਢੋਕੇ ਮਹੱਲੇ ਦੇ ਵਿੱਚ ਗੰਦੇ ਪਾਣੀ ਦੇ ਕਾਰਨ ਅੱਜ ਮਹੱਲੇ ਵਾਸੀਆਂ ਦੇ ਵੱਲੋਂ ਡੀ ਜ਼ੋਨ ਘੇਰਾ ਗਿਆ ਹੈ। ਤੇ ਦੂਜੇ ਪਾਸੇ ਵੀ ਗੱਲਬਾਤ ਕਰਦੇ ਆ। ਭਾਜੀ, ਹਾਲਾਤ ਕਿਸ ਤਰ੍ਹਾਂ ਦੇ ਨੇ, ਕਿਸ ਤਰ੍ਹਾਂ ਦੇ ਤੁਸੀਂ ਗੁਜ਼ਾਰਾ ਕਰ ਰਹੇ ਹੋ ਉੱਥੇ?
ਮੈਂ ਤਾਂ ਕਹਿੰਦਾ ਜੀ, ਜੇ ਸਾਡੇ ਹਾਲਾਤ ਦੇਖਣੇ ਆ ਨਾ, ਇਹ ਸਾਰੇ ਅਫਸਰ ਸੀਚੇਵਾਲ ਜਾਂ ਕੋਈ ਵੀ ਹੈ, ਇਹ ਆਪਣੇ ਆਪਣੇ ਪਰਿਵਾਰ ਲੈ ਕੇ ਸਾਡੇ ਏਰੀਆ 'ਚ ਰਹਿਣ, ਇਹਨਾਂ ਨੂੰ ਪਤਾ ਲੱਗ ਜਾਏ ਕਿ ਅਸੀਂ ਕਿਵੇਂ ਜ਼ਿੰਦਗੀ ਜੀ ਰਹੇ ਹਾਂ। ਪਾਣੀ ਪੀਣ ਉੱਥੇ ਰਹਿਣ, ਜਦ ਤੱਕ ਉੱਥੇ ਮਹਾਮਾਰੀ ਨਹੀਂ ਫੈਲਦੀ ਇਹ ਨਹੀਂ ਜਾਗਦੇ। ਇਹਨਾਂ ਨੇ ਜਿੰਨੇ ਫੰਡ ਇਕੱਠੇ ਕੀਤੇ ਗੰਦੇ ਨਾਲੇ ਸਭ ਆਪਣੇ ਘਰ ਭਰੇ ਨੇ।
ਅਸੀਂ ਗੰਦਾ ਨਾਲਾ ਸਾਫ਼ ਕਰ ਰਹੇ ਹਾਂ।
ਭਾਈ ਅਸੀਂ ਪਾਗਲ ਆ ਜਿਹੜੇ ਇੱਥੇ ਆਏ ਆ? ਮੈਨੂੰ ਤਾਂ ਲੱਗਦਾ ਸਾਨੂੰ ਤਾਂ ਪੀਪੇ ਇਕੱਠੇ ਕਰਨੇ ਪੈਣੇ ਆ, ਫੰਡ ਇਕੱਠਾ ਕਰਨ ਲਈ ਦਾਨ ਲੈਣਾ ਪੈਣਾ। ਗਵਰਨਮੈਂਟ ਦੇ ਕੋਲ ਕੁਛ ਨਹੀਂ ਹੈਗਾ, ਇਹ ਸਭ ਸਰਕਾਰ ਹੈ ਤੇ ਕੁੱਤੀ ਚੋਰਾਂ ਨਾਲ ਰਲੀ ਪਈ ਹੈ।
ਅੱਗੇ ਨਾ ਡਾਬਰ ਸਾਹਿਬ ਸਾਨਾ ਚਲੋ ਖੜੇ ਆ, ਉਹ ਅੱਗੇ ਥੋੜਾ ਬਹੁਤਾ ਕਰਾ ਦਿੰਦੇ ਸੀਗੇ, ਉਹ ਡੂੰਘਾ ਕਰਾ ਦਿੰਦੇ ਸੀ, ਪਾਣੀ ਥੱਲੇ ਥੱਲੇ ਚਲਾ ਜਾਂਦਾ ਸੀਗਾ। ਉਹ ਹੁਣ 4, 5, 3, 4 ਸਾਲ ਹੋ ਗਏ ਨਾ, ਉਹ ਡੂੰਘਾ ਹੀ ਨਹੀਂ ਕੀਤਾ ਉਹਨੂੰ।
ਬਿਲਕੁਲ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਸਾਰੀਆਂ ਮਹਿਲਾਵਾਂ ਇੱਥੇ ਇਕੱਠੀਆਂ ਹੋਈਆਂ ਹੋਈਆਂ ਨੇ ਸਾਰੇ। ਔਰ ਉਹ ਦੇਖੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਦੇਖ ਸਕਦੇ ਹੋ ਕਿ ਅੱਜ ਇੱਥੇ ਇੱਥੇ ਮਟਕੇ ਤੋੜੇ ਗਏ ਆ ਤੇ ਹੰਗਾਮਾ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਤਾਲੀਆਂ ਮਾਰੀਆਂ ਜਾ ਰਹੀਆਂ ਨੇ ਤੇ ਮਟਕੇ ਜਿਹੜੇ ਕਿ ਆ ਲਿਆਂਦੇ ਗਏ ਸੀਗੇ, ਉਹ ਮਟਕੇ ਤੋੜੇ ਗਏ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਜਿਹੜੇ ਕਿ ਮਟਕੇ ਤੋੜੇ ਜਾ ਰਹੇ ਆ, ਸਰਕਾਰ ਦੇ ਖਿਲਾਫ ਮਟਕੇ ਤੋੜੇ ਜਾ ਰਹੇ ਆ ਤੇ ਨਗਰ ਨਿਗਮ ਦੇ ਖਿਲਾਫ ਮਟਕੇ ਤੋੜੇ ਜਾ ਰਹੇ ਆ। ਕਿਹਾ ਜਾ ਰਿਹਾ ਕਿ ਇਹ ਸਰਕਾਰ ਨਿਕੰਮੀ ਸਰਕਾਰ ਜਿਹੜੀ ਹੈ, ਉਹ ਜੀਣਾ ਹਰਾਮ ਕੀਤਾ ਹੋਇਆ ਹੈ ਇਸ ਨਿਕੰਮੀ ਸਰਕਾਰ ਨੇ। ਮੰਗਾ ਜੀ ਦੇਖ ਸਕਦੇ ਹੋ, ਮੰਗਾ ਜੀ ਕਿਸ ਤਰ੍ਹਾਂ ਦੇ ਹਾਲਾਤ ਨੇ ਉੱਥੇ?
ਤੂੰ ਤਾਂ ਸਾਡੇ ਮੁਹੱਲੇ ਦਾ ਨਿਵਾਸੀ ਹੈ ਦੋਸਤ, ਕਿੱਦਾਂ ਪਾਣੀ ਤੋਂ ਲੰਘਦੇ ਆ? ਗਾਲ ਵੀ ਜੇਲ੍ਹ ਕੱਢਦੇ ਪਏ ਆ ਯਾਰ ਅਸੀਂ। ਕੋਈ ਬਾਰਿਸ਼ ਨਹੀਂ, ਕੋਈ ਕੁਛ ਨਹੀਂ, ਪਾਣੀ ਦੇ ਹਾਲਾਤ ਜਾ ਕੇ ਗੰਦ ਦੇਖ ਉੱਤੇ।
ਪਾਣੀ ਦੀ ਸਮੈਲ ਜਿੱਥੇ ਖੜਨਾ ਹੋਵੇ ਗਾੜਾ ਉੱਥੇ ਤੇ ਜਿੰਦੇ ਪਏ ਆ।
ਅੰਗਰੇਜ਼ਾਂ ਨੇ ਬਣਾਈ ਸੀ ਕਾਲੇ ਪਾਣੀ ਦੀ ਸਜ਼ਾ, ਅਸੀਂ ਹੁਣ ਭੁਗਤ ਰਹੇ ਪਏ ਆ। 81 82 ਵਾਰਡ ਨੰਬਰ ਵਾਲੇ।
ਇਹਦੀ ਗੱਲ ਸੁਣੋ, ਦੇਖੋ ਇਹਨਾਂ ਦੇ ਫਾਦਰ ਇਨ ਲਾ ਸਾਡੇ ਜਦੋਂ ਡੈਡੀ ਦੀ ਡੈਥ ਹੋਈ, ਇੰਨਾ ਇੰਨਾ ਕਾਲਾ ਗੰਦ ਨਾਲੇ ਦਾ ਪਾਣੀ ਦੇ ਵਿੱਚ ਅਸੀਂ ਗੰਦੇ ਪਾਣੀ ਲੈ ਕੇ ਸੰਸਕਾਰ ਕੀਤਾ ਉਹਨਾਂ ਦਾ। ਕੋਈ ਮਹੱਲੇ ਵਾਲਾ ਨਹੀਂ ਆ ਸਕਿਆ।
ਮੰਜੇ ਤੇ ਲੈ ਕੇ ਗਏ, ਕੋਈ ਮਹੱਲੇ ਦਾ ਬੰਦਾ ਨਹੀਂ ਗਿਆ।
ਕੋਟੇ ਕੋਟੇ ਡੁੱਬ ਕੇ ਅਸੀਂ ਲੈ ਕੇ ਗਏ ਆ ਉਹਨਾਂ ਨੂੰ।
ਪਾਣੀ ਦੀ ਵਜ੍ਹਾ ਨਾਲ ਨਹੀਂ ਗਿਆ।
ਪਾਣੀ ਗੰਦ ਦੀ ਵਜ੍ਹਾ ਨਾਲ ਨਹੀਂ ਗਿਆ।
ਦੱਸੋ, ਉਹ ਅਸੀਂ ਇਨਸਾਨ ਨਹੀਂ ਹੈਗਾ? ਉਹ ਜਾਨਵਰ ਥੋੜੀ ਆ।
3 ਸਾਲ ਪਹਿਲਾਂ ਦੀ ਗੱਲ ਹੈ।
ਮੰਗਾ ਜੀ ਆਏ ਆ, ਅਰੁਣ ਜੀ ਆਏ ਆ, ਕੌਣ ਪੂਰੀ ਸੁਣਵਾਈ ਕਰ ਰਹੇ ਆ?
ਸੁਣਵਾਈ ਕਰਦਾ ਪਿਆ ਕੌਂਸਲਰ ਆਪਣਾ ਸੁਣਵਾਈ ਕਰਦਾ ਪਿਆ।
ਐਮਐਲਏ ਆਏ ਆ ਜੀ, ਡਰਾਈਵਰ ਸਾਹਿਬ ਆਏ ਹੋਏ ਆ।
ਨਹੀਂ ਨਹੀਂ ਨਹੀਂ, ਉਹ ਆਣਗੇ, ਢੋਕਾ ਮੱਲੇ ਆਣਗੇ ਉਹ। ਜਦੋਂ ਪਾਣੀ ਲੋਕਾਂ ਦੇ ਘਰ 'ਚ ਵੜ ਜਾਂਦਾ ਵਾ, ਜਦੋਂ ਤਬਾਹੀ ਹੋ ਜਾਂਦੀ ਹੈ, ਉਦੋਂ ਆਪਾਂ ਗੇੜੀ ਭਲਵਾਨੀ ਗੇੜੀ ਮਾਰਨ ਆਪਾਂ ਆ ਜਾਂਦੇ ਆ।
ਕੌਂਸਲਰ ਕੀ ਕਰੂਗਾ? ਅਫਸਰ ਕੰਮ ਹੀ ਨਹੀਂ ਕਰਦੇ। ਅਫਸਰ ਉਹਦਾ ਕਹਿਣਾ ਨਹੀਂ ਮੰਨਦੇ। ਉਹ ਕਹਿੰਦਾ ਤੂੰ ਕਾਂਗਰਸ ਪਾਰਟੀ ਦਾ ਵਾ, ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਉਹਦਾ ਵਿਚਾਰੇ ਦੀ ਸੁਣਵਾਈ ਨਹੀਂ ਹੁੰਦੀ ਵੀ।
ਸਾਨੂੰ ਉੱਦਾਂ ਕੰਮ ਨਹੀਂ ਹੁੰਦੇ ਭਾਜੀ। ਇਹ ਕਾਲੇ ਪਾਣੀ ਦੀ ਜੇਲ੍ਹ ਕੱਟ ਰਹੇ ਆ। ਇਹਨਾਂ ਦਾ ਕਸੂਰ ਕੀ ਆ? ਕਸੂਰ ਪੁੱਛੋ ਇਹਨਾਂ ਦਾ। ਇਹਨਾਂ ਦੇ ਘਰੇ ਜਾਂ ਨੁਕਸਾਨ ਹੁੰਦਾ, ਕੌਣ ਜ਼ਿੰਮੇਵਾਰ ਹੈ?
ਦੁੱਧ ਦੇ ਪੈਕਟ ਦੇ ਨਾਲ ਹੱਲ ਹੋ ਜੂਗਾ ਨਾ? ਕੋਈ ਹੱਲ ਨਹੀਂ ਹੋਣਾ, ਜਦ ਹੱਲ ਕਰਨਗੇ।
ਦੁੱਧ ਦਾ ਪੈਕਟ ਦੇ ਦਿਓ, ਕੁਛ ਦੇ ਦਿਓ ਨਾ, ਹੀਲਾ ਥੋੜੀ ਕੋਈ ਹੈਗਾ। ਜਿੰਨਾ ਨੁਕਸਾਨ ਹੁੰਦਾ ਉਹ ਕੌਣ ਜ਼ਿੰਮੇਵਾਰ ਹੈ? ਅਗਲੇ ਮਿਹਨਤ ਕਰਦੇ, ਸਾਰਾ ਕੁਝ ਕਰਦੇ ਪਏ ਨੇ।
ਬਣਾਉਂਦੇ ਆ ਸਾਰਿਆਂ ਨੂੰ ਅਸੀਂ ਵੋਟਾਂ ਪਾ ਕੇ ਬਣਾਉਂਦੇ ਆ ਕਿਉਂਕਿ ਸਾਡਾ ਕੋਈ ਹੱਲ ਕਰੇ। ਅਸੀਂ ਤਾਂ ਮੂੰਹ ਤੇ ਕਹਿੰਦੇ, ਚਾਹੇ ਪੱਪੀ ਆ ਕੋਈ ਵੀ ਆ, ਕਿ ਜਿਹਨੇ ਸਾਡੇ ਮਹੱਲੇ ਦਾ ਸੁਧਾਰ ਨਾਲੇ ਦਾ ਕਰ ਦੇਣਾ, ਸਾਡੇ ਵਾਸਤੇ ਉਹੀ ਰੱਬ ਆ, ਠੀਕ ਹੈ ਨਾ? ਨਹੀਂ ਤਾਂ ਜਿਹੜਾ ਸਾਡਾ ਨਹੀਂ ਸੁਧਾਰ ਕਰੂਗਾ ਤਾਂ ਸਾਡੇ ਵਾਸਤੇ ਉਹ ਕੁਛ ਨਹੀਂ ਹੈਗਾ। ਆਉਣ ਵਾਲੇ ਟਾਈਮ 'ਚ ਵੀ ਅਸੀਂ ਕੋਈ ਸਾਥ ਨਹੀਂ ਦੇਵਾਂਗੇ ਸਾਰੇ।
ਇਲੈਕਸ਼ਨ
ਅਸੀਂ ਤਾਂ ਵੋਟਾਂ ਪਾਵਾਂਗੇ, ਵੋਟਾਂ ਦਾ ਪਹਿਲਾਂ ਸਾਡੇ ਨਾਲੇ ਦਾ ਸੁਧਾਰ ਹੋ ਜਾਵੇ।
ਇਹ 2027 ਦੇ ਇਲੈਕਸ਼ਨਾਂ ਲਈ ਹੀ ਘੜਾ ਫੋੜਿਆ ਵੀ ਅੱਗੋਂ ਸਾਨੂੰ ਇਹੋ ਜਿਹੀ ਸਰਕਾਰ ਨਹੀਂ ਚਾਹੀਦੀ।
ਸਾਡੇ ਮਹੱਲੇ 'ਚ ਵੋਟਾਂ ਲੈਣ
ਸਾਡੇ ਮੁਹੱਲੇ 'ਚ ਜੇਕਰ ਕੈਂਸਰ ਦੀ ਬਿਮਾਰੀ ਫੈਲਣੀ ਹੈ, ਲੁਧਿਆਣੇ ਸਭ ਤੋਂ ਪਹਿਲਾਂ ਇਸ ਏਰੀਆ 81 82 ਵਾਰਡ ਨੰਬਰ 'ਚ ਪੈਣੀ ਹੈ, ਹੋਰ ਕਿਤੇ ਨਹੀਂ ਪੈਣੀ।
ਸਾਲ ਹੋ ਗਏ ਨਰਕ ਵਿੱਚ ਜੀ ਰਹੇ, 4 ਸਾਲ ਨਰਕ 'ਚ ਜੀ ਰਹੇ। ਢੋਕਾ ਮੁਹੱਲਾ ਸਾਰਾ, ਹਰਬੰਸਪੁਰਾ, ਸ਼ਿਵਾ ਨਗਰ ਸਾਰਾ ਜੀ ਰਿਹਾ ਵੈ।
ਨਹੀਂ ਜੇ ਅਸੀਂ ਮਹੱਲਾ
ਇਹ ਤਾਂ ਸਾਡੇ ਅਰੁਣ ਸ਼ਰਮਾ ਹੀ ਕੌਂਸਲਰ ਵਧੀਆ ਹੈ, ਸਾਡੀ ਸੁਣਾਈ ਕਰਦੇ ਆ। ਜੇ ਨਾ ਸਾਡੇ ਕੋਲ ਸੁਣੇ ਹੀ ਨਾ, ਸਾਡੇ ਕੋਲ ਫਰਿਆਦ ਹੀ ਨਾ ਸੁਣੇ।
ਅਸੀਂ ਵੋਟ ਪਾਣੀ।
ਮੰਗਾ ਜੀ, ਨਰਕ ਭਰੀ ਜ਼ਿੰਦਗੀ ਜਿਹੜੀ ਕੀ ਹੈ ਲੋਕ ਜੀ ਰਹੇ ਨੇ। ਕੀ ਲੱਗਦਾ ਹੈ ਕਿ ਇਹ ਆਂਦੇ ਨੇ, ਸਾਫ਼ ਕਰ ਜਾਂਦੇ ਨੇ? ਕਹਿੰਦੇ ਕਿ ਜਿਹੜੇ ਸੀਚੇਵਾਲ ਦੇ ਕਾਰਨ ਜਿਹੜੇ ਕੀ ਹੈ ਇਹ ਸਭ ਕੁਝ ਮਾਮਲਾ ਚੱਲ ਰਿਹਾ। ਕੀ ਮਾਮਲਾ ਸੀਚੇਵਾਲ ਦਾ ਕਿਉਂ ਨਾਮ ਆ ਰਿਹਾ?
ਤੁਹਾਨੂੰ ਮੈਂ ਇਹਦੇ ਤਿੰਨ ਕਾਰਨ ਦੱਸਦਾ। ਪਹਿਲਾ ਕਾਰਨ ਹੈ ਸੀਚੇਵਾਲ। ਸੀਚੇਵਾਲ ਨੇ ਕੀ ਕਰਿਆ? ਨਹਿਰ ਦਾ ਪਾਣੀ ਬੁੱਢੇ ਦਰਿਆ 'ਚ ਗੰਦੇ ਨਾਲੇ ਦੇ ਵਿੱਚ ਪਾਉਣਾ ਚਾਲੂ, ਬੁੱਢੇ ਦਰਿਆ ਦੇ ਵਿੱਚ ਪਾਉਣਾ ਚਾਲੂ ਕਰ ਦਿੱਤਾ ਤਾਂ ਕਿ ਨਾਲਾ ਸਾਫ਼ ਦਿਖੇ।
ਸਾਫ਼ ਨਹੀਂ ਹੈਗਾ ਭਾਜੀ, ਤੁਸੀਂ ਆਪ ਸਾਕਸ਼ਾਤ ਜਾ ਕੇ ਦੇਖੋ ਉੱਥੇ ਵੀ ਉੱਥੇ ਹਾਲਾਤ ਕੀ ਨੇ। ਦੂਸਰੀ ਪ੍ਰੋਬਲਮ, ਜਿਹੜਾ ਸਾਡੇ ਏਰੀਆ ਦੇ ਵਿੱਚ 81 ਨੰਬਰ ਤੇ 82 ਨੰਬਰ ਦੇ ਵਿੱਚ ਨਾਲਾ ਢੱਕਿਆ ਜਾ ਰਿਹਾ ਵਾ, ਉਹ ਢੱਕਣ ਦੇ ਵਿੱਚ ਈਜ਼ੂ ਕੰਪਨੀ ਦਾ ਮਾਲਕ ਜਿਹੜਾ ਠੇਕੇਦਾਰ ਆ ਉਹਦਾ, ਉਹ ਬੰਦਾ ਐਡਾ ਨਿਕੰਮਾ ਆਦਮੀ ਹੈ, ਐਡਾ ਫੇਲ ਪ੍ਰੋਜੈਕਟਰ ਹੈ ਉਹ ਵੀ ਉਸ ਬੰਦੇ ਨੇ ਅਸੀਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਲਗਾਈ ਹੋਈ ਹੈ, PIL ਲਗਾਈ ਹੈ, ਤਾਂ ਅਸੀਂ ਸ਼ਿਵਾਜੀ ਨਗਰ ਦਾ ਨਾਲਾ ਤੇ ਨਿਊ ਸ਼ਿਵਾਜੀ ਨਗਰ ਦਾ ਨਾਲਾ ਕੰਪਲੀਟ ਕਰਾਇਆ ਸੀਗਾ। ਹੁਣ ਸਾਡੇ ਅੱਗੇ ਜਿਹੜਾ ਰਣਜੀਤ ਪਾਰਕ ਤੇ ਢੋਕਾ ਮਹੱਲੇ ਧਰਮਪੁਰੇ ਨੂੰ ਨਾਲਾ ਲੱਗਦਾ, ਉਸ ਬੰਦੇ ਦਾ ਕੰਮ ਜ਼ੀਰੋ ਹੈ। 4 ਸਾਲ ਹੋ ਗਏ, 2021 ਦਾ ਪ੍ਰੋਜੈਕਟ ਚੱਲਦਾ, ਹਜੇ ਤੱਕ ਉੱਥੇ ਗੰਦ ਪਿਆ ਹੋਇਆ ਵਾ, ਸੜਕ ਬੰਦ ਹੈ। ਪਿੱਛੇ ਇੱਕ ਮੁੰਡੇ ਦੀ ਡੈਥ ਵੀ ਹੋਈ ਸੀਗੀ, ਕਈ ਬੰਦੇ ਉੱਥੇ ਪਰੇਸ਼ਾਨ ਨੇ। ਤੀਸਰਾ ਕਾਰਨ ਹੈ ਸਾਡਾ ਸਿਸਟਮ, ਸਾਡਾ ਜਿਹੜਾ ਮੌਜੂਦਾ ਸਰਕਾਰ ਦਾ ਸਿਸਟਮ ਹੈ ਉਹ ਬਿਲਕੁਲ ਫੇਲ ਹੈ, ਕਾਰਪੋਰੇਸ਼ਨ ਬਿਲਕੁਲ ਫੇਲ ਹੈ। ਅਸੀਂ ਬੀ ਜ਼ੋਨ ਕਾਰਪੋਰੇਸ਼ਨ ਦੀ ਗਲੀ ਦੇ ਵਿੱਚ ਰਹਿੰਦੇ ਹਾਂ, ਕਾਰਪੋਰੇਸ਼ਨ ਸਾਡੇ ਹੱਥੀਂ ਬਣੀ ਹੋਈ ਆ, ਸਾਡੇ ਸਾਹਮਣੇ ਕਾਰਪੋਰੇਸ਼ਨ ਬਣੀ ਆ। ਜੁਆਇੰਟ ਕਮਿਸ਼ਨਰ ਉੱਥੇ ਲਗਾਤਾਰ ਲਾਂਘਾ ਹੈ ਯਾਰ, ਕਮਿਸ਼ਨਰ ਦਾ ਉਸ ਮੁਹੱਲੇ ਦੇ ਵਿੱਚੋਂ ਲਾਂਘਾ ਹੈ, ਤਾਂ ਉਸ ਮੁਹੱਲੇ ਜਾ ਕੇ ਬੈਠਦਾ ਕਮਿਸ਼ਨਰ ਰਣਜੀਤ ਸਿੰਘ ਪਾਰਕ। ਸਾਡੇ ਮੁਹੱਲੇ ਦੇ ਵਿੱਚ ਕਾਰਪੋਰੇਸ਼ਨ ਬਣੀ ਹੋਈ ਹੈ ਯਾਰ, ਸਾਡੇ ਮੁਹੱਲੇ ਦਾ ਹੀ ਇਹ ਹਾਲ ਹੈ। ਕਿਤੇ ਕੋਈ ਝਾੜੂ ਨਹੀਂ ਵੱਜਦਾ, ਕਿਤੇ ਕੋਈ ਰੋਡ ਜਾਲੀ ਸਾਫ਼ ਨਹੀਂ ਹੁੰਦੀ, ਕਿਤੇ ਕੋਈ ਸੀਵਰੇਜ ਸਾਫ਼ ਨਹੀਂ ਹੁੰਦਾ। ਮੇਨਟੇਨੈਂਸ ਦੇ ਪੈਸੇ ਸਿਰਫ ਖਾਏ ਜਾ ਰਹੇ ਆ, ਕੁਛ ਨਹੀਂ ਕਰ ਰਹੇ ਮੇਨਟੇਨੈਂਸ।
ਜਿਹੜੀ ਹਾਊਸ ਦੇ ਵਿੱਚ ਮੀਟਿੰਗ ਹੁੰਦੀ ਹੈ, ਇੰਨੇ ਡਿਸਕਸ਼ਨ ਹੋਈ ਉੱਥੇ, ਇੰਨਾ ਬਹਿਸ ਵਸੀਆ ਹੋਇਆ ਉੱਥੇ, ਉਹਦਾ ਕੋਈ ਫਾਇਦਾ ਨਹੀਂ ਹੋਇਆ?
ਅਸੀਂ ਤੱਥ ਹੀ ਰੱਖੇ, ਅਸੀਂ ਤਾਂ ਸਾਰੇ ਆਪਣੀ ਜਿਹੜੀਆਂ ਵਾਰਡਸ ਦੀਆਂ ਪ੍ਰੋਬਲਮਸ ਨੇ ਅਸੀਂ ਤਾਂ ਉਹ ਰੱਖੀਆਂ, ਸੋਲੂਸ਼ਨ ਜ਼ੀਰੋ ਹੈ। ਮੇਅਰ ਸਾਹਿਬ ਨੂੰ ਤਾਂ ਗੱਲ ਸੁਣਦੀ ਨਹੀਂ ਹੈ। ਮੇਅਰ ਸਾਹਿਬ ਤੁਹਾਡੇ ਸਾਹਮਣੇ ਸੋਲੂਸ਼ਨ
ਸੋਲੂਸ਼ਨ ਹੋ ਗਿਆ ਤੁਹਾਡਾ?
ਸੋਲੂਸ਼ਨ ਹੈ,
ਆ, ਸੋਲੂਸ਼ਨ ਹੀ ਹੈ, ਅਸੀਂ ਸਾਹਮਣੇ ਤੁਹਾਡੇ ਕੋਲ ਖੜੇ ਹਾਂ।
ਕਹਿੰਦੇ ਕਿ smart city green and keep ਲਿਖਿਆ ਹੋਇਆ ਬਹੁਤ ਵੱਡਾ ਬੋਰਡ ਤੇ, ਗ੍ਰੀਨ ਐਂਡ ਕੀਪ ਹੈਗੀ ਹੈ ਤੁਹਾਡੇ ਮਹੱਲੇ?
ਬਿਲਕੁਲ, ਐਨ ਬਲੈਕ, ਆ ਦੇਖੋ ਬਲੈਕ, ਆ ਦੇਖੋ ਬਲੈਕ ਸਿਟੀ, ਬਲੈਕ ਸਿਟੀ ਹੈ, ਕੋਈ ਗ੍ਰੀਨ ਸਿਟੀ ਨਹੀਂ ਹੈ।
Black city white sky.
ਦੇਖ ਲਓ ਤੁਹਾਡੇ ਸਾਹਮਣੇ ਹਾਲਾਤ ਦੇਖ ਲਓ, ਕੁਛ ਨਹੀਂ ਆਏ ਨਹੀਂ ਕੋਈ, ਕਿਸੇ ਨੂੰ ਨਹੀਂ ਮਿਲੇ, ਤਾਂ ਬੈਠੇ ਆ।
ਇਹ ਸਨ ਸੀਗੇ ਕਾਂਗਰਸ ਦੇ ਮੰਗਾ ਸ਼ਰਮਾ, ਢੋਕਾ ਮੁਹੱਲਾ ਨਿਵਾਸੀ ਕੈਂਸਰ ਦੀ ਬਿਮਾਰੀ ਦੇ ਨਾਲ ਜੂਝ ਰਹੇ ਅਤੇ ਟੀਬੀ ਦੀ ਬਿਮਾਰੀ ਨਾਲ ਜੂਝ ਰਹੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇ ਸਰਕਾਰ ਸੁੱਤੀ ਉੱਠੀ ਜਾਂ ਨਗਰ ਨਿਗਮ ਦੇ ਪ੍ਰਸ਼ਾਸਨ ਦੇ ਅਧਿਕਾਰੀ ਨਾ ਉੱਠੇ ਤੇ ਕਾਸ਼ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਲਾਸ਼ਾਂ ਜਾਂ ਉੱਥੇ ਮੌਤ ਹੋਈ ਮਿਲੇਗੀ ਇਹਨਾਂ ਨੂੰ ਬਿਮਾਰੀਆਂ ਦੇ ਕਾਰਨ। ਤੁਸੀਂ ਉੱਥੇ ਮੁਹੱਲੇ ਨਿਵਾਸੀ ਹੈਗੇ ਹੋ, ਕਿਸ ਤਰ੍ਹਾਂ ਦਾ ਤੁਸੀਂ ਉੱਥੇ ਜੀਵਨ ਬਤੀਤ ਕਰ ਰਹੇ ਹੋ, ਤਾਂ ਕਿਸ ਤਰ੍ਹਾਂ ਦੀ ਸਮੱਸਿਆਵਾਂ ਤੁਹਾਨੂੰ ਆ ਰਹੀਆਂ ਤੇ ਅੱਜ ਇੱਥੇ ਤੁਸੀਂ ਸਾਰੇ ਮੁਹੱਲੇ ਵਾਲੇ ਪਹੁੰਚੇ?
ਹਾਂਜੀ ਬਿਲਕੁਲ ਸਰ, ਮਹੱਲੇ ਵਾਲੇ ਵੀ ਪਹੁੰਚੇ ਆ, ਉਹਨਾਂ ਦੇ ਇੱਥੇ ਦੇ ਸਾਡੇ ਪਾਰਸ਼ਦ ਵਾਰਡ ਨੰਬਰ 82 ਤੋਂ ਕੌਂਸਲਰ ਅਰੁਣ ਸ਼ਰਮਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਧਰਨਾ ਅੱਜ ਲਗਾਇਆ ਗਿਆ ਡੀ ਜ਼ੋਨ ਦੇ ਵਿੱਚ। ਦੇਖੋ, 3 ਦਿਨ ਤੋਂ 4 ਦਿਨ ਤੋਂ ਇਹਨਾਂ ਨੂੰ ਚੇਤਾਵਨੀ ਦੇ ਰਹੇ ਸੀਗੇ, ਜੇ ਇਹਨਾਂ ਦੇ ਮਨ 'ਚ ਥੋੜ੍ਹੀ ਜਿਹੀ ਵੀ ਸ਼ਰਮ ਹੁੰਦੀ ਤੇ ਉਹ 4 ਦਿਨਾਂ ਦੇ ਵਿੱਚ ਇਹ ਉਸ ਜੋ ਉੱਥੇ ਇੰਨੇ ਨਰਕ ਦੀ ਜ਼ਿੰਦਗੀ ਲੋਕ ਜੀ ਰਹੇ ਨੇ ਉਹਨੂੰ ਸਫਾਈ ਕਰਾ ਸਕਦੇ ਸੀ। ਹਜੇ ਤੱਕ ਜਦੋਂ ਹੁਣ ਪਤਾ ਲੱਗ ਗਿਆ ਉੱਥੇ ਧਰਨਾ ਲੱਗਿਆ ਤੇ ਹੁਣ ਕੁਝ ਕਾਰਪੋਰੇਸ਼ਨ ਦੇ ਉੱਥੇ ਬੰਦੇ ਪਹੁੰਚ ਚੁੱਕੇ ਨੇ, ਪਤਾ ਸੁਣਨ ਚ ਆਇਆ ਵਾ। ਪਰ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਬਿਨਾਂ ਬਾਰਿਸ਼ ਤੋਂ, ਜਦੋਂ ਤੋਂ ਚਲੋ ਬਾਰਿਸ਼ ਆਉਂਦੀ ਹੈ, ਪਾਣੀ ਅੰਦਰ ਆ ਜਾਂਦਾ ਹੈ, ਅਸੀਂ ਉਹਨੂੰ ਮੁਸੀਬਤ ਸਮਝ ਸਕਦੇ ਹਾਂ, ਪਰ ਉਦੋਂ ਵੀ ਆਪਾਂ ਸਫਾਈਆਂ ਕਰਾ ਕੇ ਬਹੁਤ ਹੱਲ ਕਰ ਸਕਦੇ ਹਾਂ। ਪਰ ਹੁਣ ਤਾਂ ਕੋਈ ਬਾਰਿਸ਼ ਹੀ ਹੈ ਨਹੀਂ। ਅੱਧੀ ਦਿਹਾੜੀ ਦੀ ਬਾਰਿਸ਼ ਤੋਂ ਬਾਅਦ, ਅੱਜ ਤੋਂ 10 ਦਿਨ ਪਹਿਲੇ, 8 ਦਿਨ ਪਹਿਲੇ ਮੀਂਹ ਪਿਆ ਸੀਗਾ, ਉਸ ਦਿਨ ਤੋਂ ਬਾਅਦ ਕੋਈ ਇਹਨਾਂ ਦੇ ਕੋਈ ਜਾਗ ਹੀ ਨਹੀਂ ਰਿਹਾ। ਸਰਕਾਰ ਆਮ ਆਦਮੀ ਪਾਰਟੀ ਦੀ, ਕੌਂਸਲਰ ਸਾਡੇ ਕਾਂਗਰਸ ਨਹੀਂ ਸਰ, ਕੋਈ ਸਾਡੀ ਸਰਕਾਰ ਨਹੀਂ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਹੈ ਨਾ।
ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ ਕਿ ਜਿਹੜੇ ਆਮ ਵਿਅਕਤੀ ਅਸੀਂ ਉਹਨਾਂ ਦੀ ਸਰਕਾਰ ਆ।
ਕਾਹਦੇ ਆਮ ਹੈ ਜੀ ਇਹ?
ਤੁਸੀਂ ਆਮ ਹੀ ਆ ਤੁਸੀਂ।
ਅਸੀਂ ਆਮ ਹੈ ਨਾ ਜੀ।
ਆਮ ਆਦਮੀ ਪਾਰਟੀ ਤੁਹਾਡੇ ਲਈ ਆਈ ਹੈ।
ਚਲੋ ਸਾਡੇ ਵਰਗੇ ਲੋਕਾਂ ਨੇ ਹੀ ਚੁਣ ਕੇ ਦਿੱਤੀ ਸੀ ਨਾ ਇਹਨਾਂ ਨੂੰ ਆਮ, ਕਿ ਆਮ ਬਣ ਕੇ ਰਹਿਣਗੇ। ਆਹ ਭਗਵੰਤ ਮਾਨ ਦਾ ਕਾਫਲਾ ਦੇਖ ਲਓ ਕਿੱਦਾਂ ਕਿੰਨੀ ਗੱਡੀਆਂ ਨਾਲ ਜਾਂਦਾ। ਮੇਰੇ ਹਿਸਾਬ ਨਾਲ ਪਹਿਲੀ ਸਰਕਾਰਾਂ 'ਚ ਨਹੀਂ ਇੰਨਾ ਜਾਂਦਾ ਜਿੰਨਾ ਇਹਨਾਂ ਦਾ ਜਾ ਰਿਹਾ ਵਾ। ਪਰ ਚਲੋ ਆਪਾਂ ਇਹ ਮੋਟਿਵ ਇਸ ਚੀਜ਼ 'ਚ ਨਹੀਂ ਲੈ ਕੇ ਆਉਣਾ। ਹੁਣ ਆਪਾਂ ਮਹੱਲੇ ਦੇ ਵੱਲੋਂ ਆਏ ਹਾਂ ਤੇ ਮਹੱਲੇ ਦੀ ਆਪਾਂ ਗੱਲ ਕਰਾਂਗੇ। ਅੱਜ ਡੀ ਜ਼ੋਨ ਦੇ ਵਿੱਚ ਆਪਾਂ ਧਰਨਾ ਲਾਇਆ ਹੈ, ਠੀਕ ਹੈ। ਉੱਥੇ ਸਰ ਐਡੀ ਐਡੀ ਗਾਰ ਆ, ਤੁਹਾਡੇ ਫੋਟੋਆਂ ਤੁਹਾਡੇ ਸਾਹਮਣੇ ਆ, ਇਹ ਬਿਨਾਂ ਮੀਂਹ ਤੋਂ ਆ। ਇਹਨਾਂ ਦੇ ਕੋਈ ਚੇਤਾਵਨੀ, ਉੱਥੇ ਦੇ ਵਿਧਾਇਕ ਸਾਹਿਬ ਆ ਜਾਂਦੇ ਆ, ਲਾਰਾ ਲਾ ਕੇ ਚੱਲ ਜਾਂਦੇ ਆ, ਇਹਨਾਂ ਜੁਆਇੰਟ ਕਮਿਸ਼ਨਰ ਹੈ, ਲਾਰਾ ਲਾ ਕੇ ਚੱਲ ਜਾਂਦੇ ਆ। ਜਿਹੜੇ ਇੱਥੇ ਦੇ ਮੈਡਮ, ਚਲੋ ਇਹ ਤਾਂ ਨਵੇਂ ਆਏ, ਜਿਹੜੇ ਉਹ ਤੋਂ ਪਹਿਲਾਂ ਕਮਿਸ਼ਨਰ ਸੀਗੇ ਨਗਰ ਨਿਗਮ ਦੇ, ਲਾਰਾ ਲਾ ਕੇ ਚੱਲ ਜਾਂਦੇ। ਕੰਮ ਕੋਈ ਨਹੀਂ ਹੋ ਰਿਹਾ, ਸਿਰਫ ਗੱਲਾਂ ਇਹਨਾਂ ਸਰਕਾਰ ਕੋਲ, ਹੋਰ ਕੁਝ ਵੀ ਨਹੀਂ ਇਹਨਾਂ ਕੋਲ, ਸਿਰਫ ਗੱਲਾਂ ਨੇ ਬਸ।
ਅੱਜ ਜਿਹੜਾ ਧਰਨਾ ਲੱਗਿਆ ਇਹ ਕਾਰਪੋਰੇਸ਼ਨ ਡੀ ਜ਼ੋਨ ਦੇ ਵਿੱਚ ਸਾਡੇ ਕੌਂਸਲਰ 82 ਨੰਬਰ ਵਾਰਡ ਦੇ ਅਰੁਣ ਸ਼ਰਮਾ ਜੀ, ਉਹ ਨਾ ਹਫਤੇ 10 ਦਿਨ ਤੋਂ ਬਹੁਤ ਜ਼ਿਆਦਾ ਉਹਨਾਂ ਦੇ ਵਾਰਡ ਦੇ ਵਿੱਚ ਤਕਲੀਫ ਢੋਕਾਂ ਮੁਹੱਲੇ ਦੇ ਵਿੱਚ ਸੀਗੀ। ਜਿਹੜਾ ਪਿੱਛੇ ਮੀਂਹ ਆਇਆ ਜਾਂ ਜੋ ਵੀ ਪਾਣੀ ਦਾ ਓਵਰਫਲੋ ਆ ਜਾਂਦਾ ਸੀ, ਨਾਲ ਗਾਰਾ ਵਗੈਰਾ ਬਹੁਤ ਜ਼ਿਆਦਾ ਢੋਕਾਂ ਮੁਹੱਲੇ ਦੇ ਉਹਦੇ ਆਸ-ਪਾਸ ਦੇ ਏਰੀਆ ਦੇ ਵਿੱਚ, ਕਸ਼ਮੀਰ ਨਗਰ ਵਾਲੇ ਪਾਸੇ ਲੋਕ ਬਹੁਤ ਪਰੇਸ਼ਾਨ ਹੈਗੇ ਆ। ਉਸ ਕਰਕੇ ਇਹ ਕਈ ਵਾਰੀ ਕਾਰਪੋਰੇਸ਼ਨ ਦੇ ਜਿਹੜੇ ਅਫਸਰ ਉਹਨਾਂ ਨੂੰ ਕਹਿ ਚੁੱਕੇ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਰੇਂਗਦੀ। ਇਹ ਕੁੰਭਕਰਨ ਦੀ ਨੀਂਦ ਸੁੱਤੇ ਹੋਏ। ਉਹਨਾਂ ਨੂੰ ਜਗਾਉਣ ਵਾਸਤੇ ਅੱਜ ਅਸੀਂ ਕਾਰਪੋਰੇਸ਼ਨ ਡੀ ਜ਼ੋਨ ਦੇ ਵਿੱਚ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਪਲੱਸ ਜਿਹੜੇ ਹਲਕਾ ਵਾਸੀ ਨਾਲ ਇੱਥੇ ਜੋ ਧਰਨਾ ਲਾਇਆ ਹੈ।
ਮੈਂ ਹਾਲੇ ਹੁਣੀ ਹਾਲੇ ਆਇਆ ਜੀ ਇੱਥੇ, ਲੋਕਾਂ ਦੀ ਗੱਲ ਸੁਣੂੰਗਾ, ਫਿਰ ਮੈਂ ਕੁਝ ਕਹਿ ਸਕਦਾ ਕੀ ਪ੍ਰੋਬਲਮ ਹੈ ਕੀ ਨਹੀਂ ਹੈ।
ਕਾਰ ਦੀ ਪ੍ਰੋਬਲਮ, ਇਹ ਕਹਿੰਦੇ ਵੀ ਸੀਵਰੇਜ ਦਾ ਗੰਦਾ ਪਾਣੀ ਆ ਰਹੀ ਹੈ ਬੁੱਢੇ ਨਾਲੇ ਦੀ ਤੇ ਨਾਲ ਸੀਵਰੇਜ ਦਾ ਪਾਣੀ ਗੰਦਾ ਪਾਣੀ ਦਾ ਆ ਰਿਹਾ ਵਾ।
ਜੀ, ਜੋ ਮੈਨੂੰ ਡਾਵਰ ਸਾਹਿਬ ਨੇ ਹੁਣੀ ਦੱਸਿਆ ਜੀ ਤੇ ਜੋ ਕਾਉਂਸਲਰ ਸਾਹਿਬ ਖੜੇ ਸੀ ਉਹਨਾਂ ਨੇ ਦੱਸਿਆ ਕਿ ਕੋਈ ਸੀਵਰੇਜ ਦਾ ਇਸ਼ੂ ਆ ਰਿਹਾ ਹੈ। ਉਹ ਕੀ ਇਸ਼ੂ ਹੈ ਜੀ, ਡਿਟੇਲ ਸਟੱਡੀ ਕਰਕੇ ਅਸੀਂ ਰਿਜ਼ੋਲਵ ਕਰ ਦਾਂਗੇ। ਸਾਡੇ ਕਮਲ ਜੀ ਨੇ ਉੱਥੇ ਐਕਸੀਅਨ ਤੇ ਐਸਡੀਓ ਨੇ, ਜੇਈ ਨੇ, ਮੈਂ ਸਾਰਿਆਂ ਨੂੰ ਬੁਲਾ ਲਿਆ ਹੈ। ਜੋ ਜੋ ਇਸ਼ੂ ਹੈ ਜੀ ਉਹਨਾਂ ਰਿਜ਼ੋਲਵ ਕੀਤਾ ਜਾਏਗਾ, ਕੋਈ ਐਸੀ ਗੱਲ ਨਹੀਂ।
ਉਹ ਕਹਿੰਦੇ ਕਿ ਜਿਹੜਾ ਡਿਸਪੋਜ਼ਲ ਆ ਉਹ ਪਾਣੀ ਸਹੀ ਚੱਕਦਾ ਨਹੀਂ ਪਿਆ, ਜਿਹੜਾ ਸੀਚੇਵਾਲ ਸਾਹਿਬ ਵੱਲੋਂ ਲਾਇਆ ਗਿਆ।
ਅੱਛਾ ਜੀ।
ਬੈਕ ਮਾਰ ਕੇ ਮਹੱਲਿਆਂ ਦੇ ਵਿੱਚ ਆ ਰਿਹਾ, ਜਿਹਦੇ ਕਾਰਨ ਬਿਮਾਰੀਆਂ ਫੈਲ ਰਹੀਆਂ।
ਦੇਖੋ, ਟੈਕਨੀਕਲ ਟੀਮ ਆ ਗਈ ਹੈ, ਜਿੱਦਾਂ ਸਰ ਨੇ ਤੁਹਾਨੂੰ ਦੱਸਿਆ, ਹੁਣ ਟੈਕਨੀਕਲ ਟੀਮ ਜਾ ਕੇ ਵਿਜ਼ਿਟ।
ਬੁਰਾ ਹਾਲ ਹੋ ਜਾਂਦਾ।
ਮੈਂ ਦੱਸ ਦਿੰਦਾ। ਇੱਕ ਉੱਥੇ ਇੰਟਰਮੀਡੀਏਟ ਪੰਪਿੰਗ ਸਟੇਸ਼ਨ ਹੈ, ਆਈਪੀਐਸ ਲੱਗਿਆ ਹੋਇਆ, ਉਹ ਪੰਜਾਬ ਸੀਵਰੇਜ ਬੋਰਡ ਵੱਲੋਂ ਆਪਰੇਟ ਕੀਤਾ ਜਾਂਦਾ ਹੈ।
ਚਲੋ ਸੁਣ ਲਓ।
ਉਹਦੇ ਵਿੱਚ ਵੀ ਦੱਸ ਰਹੇ ਨੇ ਕੁਝ ਇਸ਼ੂ ਆ ਰਿਹਾ ਹੈ। ਜੋ ਵੀ ਹੈ ਜੀ ਉਹਨਾਂ ਨਾਲ ਟਾਈ ਅਪ ਕਰਕੇ ਪੰਜਾਬ ਸੀਵਰੇਜ ਬੋਰਡ ਨਾਲ ਅਸੀਂ ਰਿਜ਼ੋਲਵ ਕਰਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ ਕਿ ਕਿਸ ਤਰ੍ਹਾਂ ਨਗਰ ਨਿਗਮ ਜਾਗੇਗਾ ਕੀ ਜਾਂ ਕੱਲੀਆਂ ਤਨਖਾਹਾਂ ਹੀ ਲੈਣੇ ਜਾਂਦੇ ਨੇ। ਜੁੜੇ Ludhiana Live ਦੇ ਨਾਲ ਸੰਜੇ ਨਾਲ ਯੂਮ ਰਿਪੋਰਟ। ਧੰਨਵਾਦ।